ਗੁਰਦੁਆਰਾ ਬਾਬਾ ਬੀਰ ਸਿੰਘ ਜੀ ਪਿੰਡ ਸਭਰਾ ਵਿਖੇ ਪਿੰਡ ਦੇ ਲੋਕਾਂ ਨੇ ਵਿਸ਼ਾਲ ਇਕੱਤਰਤਾ ਕੀਤੀ, ਜਿਸ ਵਿੱਚ ਜਲ ਸਰੋਤ ਵਿਭਾਗ ਦੇ ਅਧਿਕਾਰੀ ਵੀ ਪਹੁੰਚੇ। ਪਿੰਡ ਦੇ ਵੱਡੀ ਗਿਣਤੀ 'ਚ ਲੋਕਾਂ ਨੇ ਹਾਜ਼ਰੀ ਭਰ ਕੇ ਵਿਭਾਗ ਦੇ ਅਧਿਕਾਰੀਆਂ ਨੂੰ ਦੱਸਿਆ ਕਿ ਉਹ ਡੂਮਨੀਵਾਲਾ ਰਾਜਬਾਹਾ ਸਿਸਟਮ ਬਣਾਉਣ ਦੇ ਪੱਖ ਦੇ ਵਿੱਚ ਨੇ। ਮਹਿਕਮੇ ਨੂੰ ਦਰਖਾਸਤ ਕਰਦੇ ਨੇ ਕਿ ਡੂਮਨੀਵਾਲਾ ਰਾਜਬਾਹਾ ਸਿਸਟਮ ਬਣਾਉਣ ਦਾ ਕੰਮ ਜੋ ਰੁਕਿਆ ਹੋਇਆ, ਉਸ ਨੂੰ ਜਲਦ ਹੀ ਸ਼ੁਰੂ ਕਰਵਾਇਆ ਜਾਵੇ। ਇਸ ਮੌਕੇ ਉੱਤੇ ਜਤਿੰਦਰ ਸਿੰਘ ਬੱਗਾ, ਕਿਸਾਨ ਆਗੂ ਉਗਰਾਹਾਂ ਜਥੇਬੰਦੀ, ਕਰਨੈਲ ਸਿੰਘ ਪ੍ਰਧਾਨ ਉਗਰਾਹਾਂ ਜਥੇਬੰਦੀ, ਜਗਜੀਤ ਸਿੰਘ ਬੱਬੂ ਇਕਾਈ ਪ੍ਰਧਾਨ ਕਿਸਾਨ ਜਥੇਬੰਦੀ Kotbudha, chairman Satnam Singh labour society, Sukhpal Singh BKK ਅਤੇ ਹੋਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਉਹਨਾਂ ਵੱਲੋਂ ਦਰਖਾਸਤ ਕੀਤੀ ਗਈ ਕਿ ਇਹ ਨਹਿਰ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਜਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਜਤਿੰਦਰ ਸਿੰਘ ਬੱਗਾ ਜੀ।
ਅੱਜ ਇੱਥੇ ਇਕੱਠ ਹੋਇਆ ਵਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ, ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਇਹ ਜੀ ਇਕੱਠ ਜੋ ਆਪਣੇ ਠਾੜ ਨਹਿਰ ਬਣ ਰਹੀ ਆ ਜਾਂ ਇੱਕ ਜਿਹੜੀ ਮਾਝੇ ਨਹਿਰ ਆ, ਉਹਦੇ ਵਿਸ਼ੇ ਵਿੱਚ ਮਹਿਕਮਾ ਇੱਥੇ ਆਇਆ, ਉਹਦੇ ਵੀ ਪਾਈਪਲਾਈਨ ਦੇ ਜੋ ਚੱਲ ਰਿਹਾ ਐਸਟੀਮੇਟ ਬਣਿਆ ਵਾ, ਸਾਰੇ ਕਿਸਾਨ ਇਕੱਠੇ ਹੋਏ ਵੀ ਉਹਦਾ ਵੀ ਪਾਈਪਲਾਈਨ ਪਾਈ ਜਾਵੇ ਤੇ ਠਾੜ ਵਾਲੀ ਨਹਿਰ ਵੀ ਜਲਦੀ ਤੋਂ ਜਲਦੀ ਬਣਾਈ ਜਾਵੇ।
ਇੱਥੇ ਕੁਝ ਕੁ ਲੋਕਾਂ ਵੱਲੋਂ ਨਹਿਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਵਾ।
ਨਹੀਂ, ਉਹ ਬਹੁਤ ਥੋੜ੍ਹੇ ਲੋਕ ਆ ਜਿਹੜੇ ਵਿਰੋਧ ਕਰ ਰਹੇ ਆ, ਉਹਨਾਂ ਨਾਲ ਵੀ ਸਾਡੀ ਸਹਿਮਤੀ ਹੋ ਗਈ ਆ ਤੇ ਉਹ ਵੀਰ ਕੋਈ ਗੱਲ ਨਹੀਂ ਆ, ਆਪਣੇ ਹੀ ਭਰਾ ਵਾ। ਉਹਨਾਂ ਦੀ ਜੋ ਮਨ 'ਚ ਕਨਫਿਊਜ਼ਨ ਸੀ ਜਾਂ ਮੰਨ ਲਓ ਵੀ ਜੇ ਆਂਦੇ ਸੀ ਨਿਕਾਸ ਦੀ ਪ੍ਰੋਬਲਮ ਜਾਂ ਹੋਰ ਕੋਈ ਪ੍ਰੋਬਲਮ ਆ, ਉਹ ਉਹਨਾਂ ਦੀ ਅਸੀਂ ਪ੍ਰੋਬਲਮ ਦੂਰ ਮਹਿਕਮੇ ਨੇ ਕਰਤੀ ਆ ਤੇ ਹੁਣ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋਊਗਾ। ਅਸੀਂ ਸਾਰੇ ਵੀਰ ਚਾਹੁੰਦੇ ਆ ਵੀ ਇਹ ਨਹਿਰ ਜਲਦੀ ਤੋਂ ਬਣੇ, ਪਾਣੀ ਥੱਲੇ ਜਾ ਰਿਹਾ ਵਾ ਤੇ ਆਪਣੀਆਂ ਪੈਲੀਆਂ ਨੂੰ ਨਹਿਰੀ ਪਾਣੀ ਮਿਲੇ ਤੇ ਪੈਲੀ ਆਪਣੀ ਉਪਜਾਊ ਬਣੇ।
ਕੁਝ ਲੋਕਾਂ ਵੱਲੋਂ ਦਸਤਖਤ ਕਰਕੇ ਵੀ ਮਹਿਕਮੇ ਨੂੰ ਚਿੱਠੀਆਂ ਕੱਢੀਆਂ ਗਈਆਂ ਨੇ।
ਉਹ ਜੀ ਉਹੋ ਹੀ ਲੋਕ ਅੱਜ ਇੱਥੇ ਆਏ ਆ, ਪਹਿਲਾਂ ਗੁੰਮਰਾਹ ਕੀਤਾ ਗਿਆ ਸੀ ਕਿਸੇ ਗੱਲੋਂ ਵੀ ਸਾਈਨ ਕਰਾਏ, ਅੱਜ ਸਾਰਿਆਂ ਉਹ ਵੀਰਾਂ ਨੇ ਤੁਸੀਂ ਵੇਖ ਹੀ ਰਹੇ ਜੋ ਵੀਡੀਓ ਤੁਸੀਂ ਵੇਖ ਹੀ ਲੈਣਾ, ਸਾਰੇ ਵੀਰ ਆਏ ਆ, ਉਹਨਾਂ ਨੇ ਸਾਈਨ ਕੀਤੇ ਆ ਵੀ ਉਹ ਪਹਿਲਾਂ ਸਾਨੂੰ ਕਿਸੇ ਨੇ ਗੁੰਮਰਾਹ ਕਰਕੇ ਸਾਡੇ ਤੋਂ ਸਾਈਨ ਕਰਾ ਲਏ ਆ, ਪਰ ਅਸੀਂ ਸਾਰੇ ਹੀ ਬਣਾਉਣ ਦੇ ਹੱਕ 'ਚ ਹਾਂ।
ਮੰਨ ਲਓ ਜੇਕਰ ਫਿਰ ਵੀ ਕੁਝ ਲੋਕ ਇਸ ਨਹਿਰ ਦਾ ਵਿਰੋਧ ਕਰਦੇ, ਕੀ ਤੁਸੀਂ ਮਹਿਕਮੇ ਦਾ ਸਾਥ ਦਿਓਗੇ?
ਅਸੀਂ ਮਹਿਕਮੇ ਦੇ ਸਾਥ ਹਾਂ ਜੀ ਨਾਲ। ਅਸੀਂ ਤਾਂ 2-3 ਸਾਲ ਤੋਂ ਪਿੱਛੇ ਜਦੋਂ ਆਪਣੀ ਉੱਤਰਲੀ ਨਹਿਰ ਦਾ ਪਾਣੀ ਨਹੀਂ ਆਉਂਦਾ ਤਾਂ ਅਸੀਂ ਉਹਨਾਂ ਨਾਲ ਭੱਜ ਨੱਠ ਕਰਕੇ ਉਹ ਨਹਿਰ ਦਾ ਵੀ ਪਾਣੀ ਲੋਕੀ ਪਹਿਲਾਂ ਰੁਕਾਉਂਦੇ ਸੀ ਕਿ ਸਾਨੂੰ ਪਾਣੀ ਦੀ ਲੋੜ ਨਹੀਂ, ਹੁਣ ਉਹੀ ਲੋਕ ਪਾਣੀ ਪਿੱਛੇ ਲੜਦੇ ਫਿਰਦੇ ਹੁੰਦੇ, ਉੱਥੇ ਵੀ ਕਹਿ ਦਿੰਦੇ ਆ ਕਿਉਂਕਿ ਅੱਗੇ ਖਾਲ ਨਹੀਂ ਬਣੇ, ਇਹ ਗੱਲ ਕਹਿ ਦਿੰਦੇ ਵੀ ਅਸੀਂ ਅਗਲੀਆਂ ਵਾਰੀਆਂ ਪੁੱਛੀਆਂ ਸਾਰਿਆਂ ਦੀਆਂ, ਸਾਰਿਆਂ ਦਾ ਪਾਣੀ ਉਹੀ 2-4 ਘਰ ਲਾਉਂਦੇ ਜਿੱਦਾਂ ਉਹ ਹੁਣ ਪਾਣੀ ਦੀ ਅਹਿਮੀਅਤ ਦਾ ਪਤਾ ਲੱਗ ਗਿਆ ਉਹਨਾਂ ਨੂੰ ਵੀ ਨਹਿਰ ਦਾ ਪਾਣੀ ਕਿੰਨਾ ਜ਼ਰੂਰੀ ਆ।
ਧਰਮਿੰਦਰ ਸਿੰਘ ਆ, ਉਪ ਮੰਡਲ ਅਫਸਰ ਰਈਆ ਸਬ ਡਿਵੀਜ਼ਨ, UBDC Raiya.
ਹਾਂਜੀ ਸਰ, ਇੱਥੇ ਤੁਸੀਂ ਅੱਜ ਸਭਰਾ ਪਹੁੰਚੇ ਜੇ, ਬਹੁਤ ਗਿਣਤੀ ਦੇ ਵਿੱਚ ਇੱਥੇ ਕਿਸਾਨਾਂ ਦਾ ਇਕੱਠ ਵੀ ਹੋਇਆ ਵਾ, ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਇੱਥੇ ਡੂਮਨੀਵਾਲਾ ਰਾਜਬਾਹਾ ਸਿਸਟਮ ਦੀ ਉਸਾਰੀ ਚੱਲ ਰਹੀ ਸੀ। ਬਹੁਤ ਸਾਰੇ ਲੋਕਾਂ ਵੱਲੋਂ ਇਸ ਦਾ ਸਿਸਟਮ ਦਾ ਆਪਣੇ ਨਿੱਜੀ ਮਫਾਦਾਂ ਨੂੰ ਲੈ ਕੇ ਤੇ ਵਿਰੋਧ ਕੀਤਾ ਜਾ ਰਿਹਾ ਸੀ ਔਰ ਲੋਕਾਂ ਨੇ ਸਾਈਨ ਕਰਵਾ ਕੇ ਮਹਿਕਮੇ ਨੂੰ ਚਿੱਠੀਆਂ ਲਿਖੀਆਂ ਗਈਆਂ ਸੀ ਕਿ ਲੋਕ ਜਿਹੜੇ ਆ ਉਹ ਵਿਰੋਧ ਕਰ ਰਹੇ ਨੇ। ਪਰੰਤੂ ਜਦੋਂ ਉਹਨਾਂ ਲੋਕਾਂ ਦੇ ਨਾਲ ਫੋਨ ਦੇ ਉੱਤੇ ਸੰਪਰਕ ਸਾਧਿਆ ਗਿਆ ਕਿ ਭਾਈ ਇਹ ਤੁਸੀਂ ਇਸ ਦਾ ਵਿਰੋਧ ਕਰਦੇ ਹੋ, ਤੇ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਉਹ ਇਸ ਪ੍ਰੋਜੈਕਟ ਦਾ ਵਿਰੋਧ ਨਹੀਂ ਕਰ ਰਹੇ, ਸਗੋਂ ਇਸ ਦੇ ਹੱਕ ਵਿੱਚ ਹਨ। ਅਤੇ ਉਹਨਾਂ ਲੋਕਾਂ ਵੱਲੋਂ ਇੱਕ ਅੱਜ ਦੇ ਦਿਨ ਸਭਰਾ ਗੁਰਦੁਆਰਾ ਸਾਹਿਬ ਵਿਖੇ ਰੈਲੀ ਕੀਤੀ ਜਾ ਰਹੀ ਹੈ ਕਿ ਅਸੀਂ ਇਹਦੇ ਹੱਕ ਵਿੱਚ ਹਨ ਤੇ ਮਹਿਕਮਾ ਵੀ ਉੱਥੇ ਪਹੁੰਚੇ। ਉਹਨਾਂ ਦੀ ਬੇਨਤੀ ਉੱਤੇ ਮਹਿਕਮਾ ਅੱਜ ਇੱਥੇ ਪਹੁੰਚਿਆ ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਭਾਈ ਵੀ ਤੁਸੀਂ ਸਾਈਨ ਕਿਉਂ ਕੀਤੇ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਨੂੰ ਗੁੰਮਰਾਹ ਕਰਕੇ ਸਾਈਨ ਕਰਵਾਏ ਗਏ ਨੇ ਤੇ ਉਹਨਾਂ ਵੱਲੋਂ ਨਹਿਰ ਬਣਾਉਣ ਦੇ ਹੱਕ ਵਿੱਚ ਸਾਈਨ ਕੀਤੇ ਗਏ ਨੇ। ਤੇ ਸੋ ਇਸ ਤੋਂ ਪਤਾ ਲੱਗਾ ਹੈ ਵੀ ਇਹ ਜਿਹੜਾ ਕੁਝ ਲੋਕ ਸੀ ਉਹਨਾਂ ਦੇ ਨਿੱਜੀ ਮਫਾਦ ਸੀ, ਜਿਸ ਕਾਰਨ ਉਹ ਰੋਕਿਆ ਜਾ ਰਿਹਾ ਸੀ।
ਤੇ ਜੋ ਲੋਕ ਪਿਛਲੇ ਕਾਫੀ ਸਮੇਂ ਤੋਂ ਨਹਿਰ ਦੀ ਜ਼ਮੀਨ ਜੋ ਵਰਤ ਰਹੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਕਰ ਰਿਹਾ ਜੀ ਮਹਿਕਮਾ?
ਮਹਿਕਮੇ ਦੇ ਵੱਲੋਂ ਹਾਲੀ ਅਜਿਹਾ ਕੁਝ ਨਹੀਂ ਸੀ, ਕਿਉਂਕਿ ਮਹਿਕਮਾ ਲੋਕਾਂ ਦੇ ਹੱਕ ਦੇ ਵਿੱਚ ਚੱਲ ਰਿਹਾ ਸੀ। ਪਰੰਤੂ ਜੇਕਰ ਇਸੇ ਤਰ੍ਹਾਂ ਲੋਕਾਂ ਵੱਲੋਂ ਵਿਰੋਧ, ਜਿਹੜੇ ਨਿੱਜੀ ਮਫਾਦਾਂ ਨੂੰ ਲੈ ਕੇ ਵਿਦਰੋਹ ਕੀਤਾ ਗਿਆ, ਤਾਂ ਫਿਰ ਮਹਿਕਮੇ ਨੂੰ ਕੁਝ ਸਖਤ ਕਦਮ ਚੁੱਕਣੇ ਪੈਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਜੇ ਕੋਈ ਕੁਝ ਕੁ ਲੋਕ ਫਿਰ ਵੀ ਡਿੱਕਾ ਮੰਨਦੇ ਨੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਮਹਿਕਮੇ ਵੱਲੋਂ?
ਇਹ ਜਿਵੇਂ ਵੀ ਉੱਚ ਅਧਿਕਾਰੀਆਂ ਦੇ ਆਦੇਸ਼ ਹੋਣਗੇ, ਉਹਨਾਂ ਨੂੰ ਆਦੇਸ਼ਾਂ ਦਾ ਪਾਲਣ ਕੀਤਾ ਜਾਵੇਗਾ ਜੀ ਜੋ ਸਰਕਾਰ।
ਤੇ ਕਿੰਨੇ ਦਿਨਾਂ ਤੱਕ ਕੰਮ ਚਾਲੂ ਹੋ ਰਿਹਾ ਜੀ?
ਇਹ ਕੱਲ੍ਹ ਤੋਂ ਹੀ, ਜਿਵੇਂ ਇੱਥੇ ਲੋਕਾਂ ਨੇ ਕਿਹਾ ਕਿ ਅਸੀਂ ਸਹਿਯੋਗ ਦਿੰਦੇ ਹਾਂ, ਕੱਲ੍ਹ ਤੋਂ ਜਾਂ ਨਹੀਂ ਤਾਂ ਪਰਸੋਂ ਨੂੰ ਫਿਰ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ ਜੀ।